ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਅਸੀਂ ਸਰਵਣ ਕਰਦੇ ਹਾਂ Shri guru hargobind sahib ji ਦੇ ਜੀਵਨ ਦੀ ਕਥਾ ਨੂੰ, ਸੋ ਉਸੇ ਕਥਾ ਨੂੰ ਅੱਗੇ ਜਾਰੀ ਰੱਖਦੇ ਹਾਂ। ਅੱਜ ਸਰਵਣ ਕਰਾਂਗੇ। ਸਾਹਿਬ ਬੁੱਢਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਮਾਤਾ ਜੀ ਨੂੰ ਸੱਦ ਭੇਜੋ। ਗੁਰੂ ਜੀ ਨੇ ਪੱਤਰਕਾ ਲਿਖਵਾ ਕੇ ਅੰਮ੍ਰਿਤਸਰ ਭੇਜੀ। ਜਦ ਮਾਤਾ ਜੀ ਨੇ ਸੁਣਿਆ ਕਿ ਗੁਰੂ ਜੀ ਗਵਾਲੀਅਰ ਵਿੱਚੋਂ ਦਿੱਲੀ ਪਹੁੰਚ ਗਏ ਹਨ, ਨਾਲ 52 ਰਾਜੇ ਕੈਦੀ ਵੀ ਛੁਡਾ ਦਿੱਤੇ ਹਨ, ਚੰਦੂ ਦੀਵਾਨ ਨੂੰ ਪਾਤਸ਼ਾਹ ਦੇ ਨੇ ਹਵਾਲੇ ਕਰ ਦਿੱਤਾ ਹੈ, ਤਾਂ ਮਾਤਾ ਜੀ ਨੇ ਸ੍ਰੀ ਗੁਰੂ ਨਾਨਕ ਜੋਤ ਦਾ ਧਿਆਨ ਕਰਕੇ ਨਮਸਕਾਰ ਕੀਤੀ। ਸਿੱਖਾਂ ਨੇ ਖੁਸ਼ੀ ਦੇ ਬਾਜੇ ਬਜਾਏ ਕੜਾਹ ਪ੍ਰਸ਼ਾਦ ਵਰਤਾਇਆ। ਪਾਤਸ਼ਾਹ ਨੇ ਚੰਦੂ ਦੇ ਪਰਿਵਾਰ ਨੂੰ ਪਕੜਨਾ। ਪਾਤਸ਼ਾਹ ਨੇ ਹੁਕਮ ਦਿੱਤਾ ਕਿ ਚੰਦੂ ਦੀ ਇਸਤਰੀ ਔਰ ਪੁੱਤਰ ਨੂੰ ਪਕੜ ਕੇ ਲਿਆਓ। ਸਿਪਾਹੀਆਂ ਨੇ ਜਾ ਕੇ ਪਕੜ ਲਿਆਂਦਾ। ਪਾਤਸ਼ਾਹ ਉਹਨਾਂ ਨੂੰ ਨਾਲ ਲੈ ਕੇ ਗੁਰੂ ਜੀ ਪਾਸ ਡੇਰੇ ਪਹੁੰਚੇ। ਅਦਬ ਨਾਲ ਸਲਾਮ ਕੀਤੀ। ਗੁਰੂ ਜੀ ਨੇ ਮਾਣ ਨਾਲ ਪਾਤਸ਼ਾਹ ਨੂੰ ਬਿਠਾਇਆ। ਪਾਤਸ਼ਾਹ ਜਹਾਂਗੀਰ ਨੇ ਕਿਹਾ, ਗੁਰੂ ਜੀ, ਇਹ ਚੰਦੂ ਦੀਵਾਨ ਦੀ ਇਸਤਰੀ ਔਰ ਇਹ ਪੁੱਤਰ ਹੈ, ਇਹਨਾਂ ਨੂੰ ਵੀ ਸਾਂਭੋ, ਜੋ ਮਰਜ਼ੀ ਹੈ ਸਜ਼ਾ ਦਿਓ, ਬਾਕੀ ਇਸ ਦੇ ਘਰ ਦੀ ਮਾਲ ਦੀ ਜ਼ਬਤੀ ਕੀਤੀ ਜਾਵੇਗੀ। ਗੁਰੂ ਜੀ ਦੀ ਕਿਰਪਾਲਤਾ। ਗੁਰੂ ਜੀ ਨੇ ਆਖਿਆ, ਜਿਸਨੇ ਕਰਮ ਕੀਤਾ ਹੈ ਉਹ ਹੀ ਭੁਗਤੇਗਾ, ਇਸ ਨਾਲ ਲਈ ਇਸ ਘਰ ਦੀ ਜ਼ਬਤੀ ਨਾ ਕੀਤੀ ਜਾਵੇ, ਇਸ ਦੇ ਪੁੱਤਰ ਇਸਤਰੀ ਨੂੰ ਛੱਡ ਦਿੱਤਾ ਜਾਵੇ, ਸਗੋਂ ਇਹਨਾਂ ਦੀ ਪਰਵਰਿਸ਼ ਵਾਸਤੇ ਇਸ ਦੇ ਪੁੱਤਰ ਨੂੰ ਸ਼ਾਹੀ ਦਰਬਾਰ ਵਿੱਚ ਰਹਿਣ ਦਿੱਤਾ ਜਾਵੇ। ਫਿਰ ਗੁਰੂ ਜੀ ਨੇ 52 ਰਾਜਿਆਂ ਨੂੰ ਸਦਵਾਇਆ, ਇੱਕ ਇੱਕ ਘੋੜਾ ਤੇ ਇੱਕ ਇੱਕ ਦੁਸ਼ਾਲਾ ਗੁਰੂ ਘਰ ਵੱਲੋਂ ਸਿਰਪੌ ਦੇ ਕੇ ਸਭ ਨੂੰ ਕਿਹਾ ਕਿ ਤੁਸਾਂ ਪਾਤਸ਼ਾਹ ਦੇ ਅਨੁਸਾਰ ਰਹਿਣਾ ਹੋਵੇਗਾ, ਆਪੋ ਆਪਣੇ ਰਾਜ ਨੂੰ ਜਾਓ ਔਰ ਪਾਤਸ਼ਾਹ ਅੱਗੋਂ ਸਿਰ ਝੁਕਾਓ। ਇਸ ਤੋਂ ਅੱਗੇ ਦੀ ਕਥਾ ਅਗਲੀ ਵੀਡੀਓ ਦੇ ਵਿੱਚ ਸਰਵਣ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।